ਔਰ ਸਭ ਤੋਂ ਵੱਡੀ ਗੱਲ, ਇੱਕ ਗੱਲ ਹੋਰ ਨੋਟ ਕਰਿਓ, ਇਹ ਆਪਾਂ ਹੀ ਕਰ ਸਕਦੇ ਹਾਂ ਪਿੰਡਾਂ ਵਾਲੇ ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਪਿੰਡ ਤੋਂ ਜਿਹੜੇ ਪਿੰਡ ਤੱਕ ਸੜਕ ਜਾਂਦੀ ਹੈ, ਦੋਨੇ ਪਿੰਡ ਦੀਆਂ ਪੰਚਾਇਤਾਂ ਜਾਂ ਕੋਈ ਕਮੇਟੀ ਬਣਾ ਲਓ ਮੈਂਬਰਾਂ ਦੀ ਜਾਂ ਸੂਝਵਾਨ ਲੋਕਾਂ ਦੀ। ਉਹ ਕਮੇਟੀ ਜਿੰਨਾ ਚਿਰ ਇਹ ਕਹਿੰਦੀ ਨਹੀਂ ਲਿਖ ਕੇ ਕਿ ਹਾਂ, ਸਾਡੇ ਸਾਹਮਣੇ ਸੜਕ ਬਣੀ ਹੈ ਤੇ ਲੁੱਕ ਵੀ ਤੇ ਬਜਰੀ ਵੀ ਤੇ ਸਾਰਾ ਮਟੀਰੀਅਲ ਜਿਹੜਾ ਸਾਡੇ ਸਾਹਮਣੇ ਪਾਇਆ ਗਿਆ ਤੇ ਅਸੀਂ ਸੜਕ ਤੋਂ ਸੰਤੁਸ਼ਟ ਹਾਂ, ਤਾਂ ਪੈਸੇ ਠੇਕੇਦਾਰ ਦੇ ਖਾਤੇ 'ਚ ਪਾਵਾਂਗੇ, ਨਹੀਂ ਉਹਦੇ ਪੈਸੇ ਰੋਕ ਲਾਂਗੇ ਅਸੀਂ। ਇਹ ਗੱਲ ਮੈਂ ਕਹਿਤੀ ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ। ਈ ਟੈਂਡਰਿੰਗ ਹੋ ਗਈ। ਉੱਨੀ ਹਜ਼ਾਰ ਚਾਰ ਸੌ ਇਕਾਨਵੇਂ, ਯਾਨੀ ਕਿ ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਵੀ ਹੋਣਗੀਆਂ, ਜਿਹੜੀਆਂ ਤੰਗ ਸੜਕਾਂ ਨੇ ਅਠਾਰਾਂ ਫੁੱਟੀਆਂ ਵੀ ਹੋਣਗੀਆਂ। ਤੁਹਾਨੂੰ, ਤੁਹਾਡੇ ਐਮਐਲਏਆਂ ਨੂੰ, ਤੁਹਾਡੇ ਸਰਪੰਚਾਂ ਨੂੰ ਪੁੱਛ ਕੇ ਸੜਕਾਂ ਬਣਨਗੀਆਂ।